ਹਾਂਜੀ ਦੋਸਤੋ, ਪੈਨਸ਼ਨਰਸ ਦਾ ਜਿਹੜਾ ਏਰੀਅਰ ਹੈ ਤੁਹਾਡੇ ਅਕਾਊਂਟ ਦੇ ਵਿੱਚ ਕਦੋਂ ਕ੍ਰੈਡਿਟ ਕੀਤਾ ਜਾਵੇਗਾ, ਇਸ ਬਾਰੇ ਜਿਹੜੀ ਹੈ ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਵਾਂਗੇ। ਤੇ ਇਹਦੇ ਨਾਲ ਹੀ ਸੀਪੀਸੀ ਪੰਚਕੂਲਾ ਦੇ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਸਤੰਬਰ ਮਹੀਨੇ ਦੇ ਵਿੱਚ ਤੁਹਾਡਾ ਜਿਹੜਾ ਏਰੀਅਰ ਹੈ ਅਕਾਊਂਟ ਦੇ ਵਿੱਚ ਜਮ੍ਹਾਂ ਕੀਤਾ ਜਾਵੇਗਾ। ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਫੈਮਿਲੀ ਪੈਨਸ਼ਨਰ ਤੁਸੀਂ ਇੱਕ ਦਸ ਦੋ ਹਜ਼ਾਰ ਚੌਵੀ ਤੱਕ ਆਪਣੀ ਉਮਰ ਜਿਹੜੀ ਹੈ ਕੈਲਕੂਲੇਟ ਕਰੋ ਤੇ ਆਪਣੀ ਡੇਟ ਆਫ ਬਰਥ ਦੇ ਅਕੋਰਡਿੰਗ ਹੀ ਤੁਹਾਡੀ ਇੱਕ ਦਸ ਚੌਵੀ ਨੂੰ ਤੁਹਾਡੀ ਉਮਰ ਕਿੰਨੇ ਸਾਲ ਬਣਦੀ ਹੈ। ਇਸ ਦੇ ਨਾਲ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਇਹ ਏਰੀਅਰ ਹੈ ਉਹ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜੋ ਛਿਆਹਠ ਮਹੀਨਿਆਂ ਦਾ ਏਰੀਅਰ ਹੈ ਪੰਜਾਬ ਸਰਕਾਰ ਦੇ ਵੱਲੋਂ ਜੋ ਅਦਾ ਕਰਨਾ ਹੈ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਸੋ ਦੋਸਤੋ ਜਿਹੜਾ ਹੈ, ਜੇਕਰ ਤੁਸੀਂ ਪਚਾਸੀ ਸਾਲ ਜਾਂ ਪਚਾਸੀ ਸਾਲ ਤੋਂ ਉੱਪਰ ਹੋ ਤਾਂ ਤੁਹਾਨੂੰ ਛਿਆਹਠ ਮਹੀਨੇ ਦਾ ਜੋ ਏਰੀਅਰ ਹੈ ਉਹ ਦੋ ਕਿਸ਼ਤਾਂ ਦੇ ਵਿੱਚ ਮਿਲਣਾ ਹੈ, ਜੋ ਫਰਵਰੀ ਦੋ ਹਜ਼ਾਰ ਪੱਚੀ ਤੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਸ ਦੀ ਅਦਾਇਗੀ ਕੀਤੀ ਜਾ ਚੁੱਕੀ ਹੈ। ਜੇਕਰ ਕ੍ਰੈਡਿਟ ਨਹੀਂ ਹੋਇਆ ਤਾਂ ਉਹ ਜਲਦ ਹੀ ਬੈਂਕ ਦੇ ਵੱਲੋਂ ਸੀ ਪੀ ਸੀ ਪੰਚਕੂਲਾ ਦੇ ਵੱਲੋਂ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਜਿਹੜੀ ਹੈ ਸਤੰਬਰ ਮਹੀਨੇ ਦੇ ਵਿੱਚ ਕਰ ਦਿੱਤਾ ਜਾਵੇਗਾ। ਹੁਣ ਜੇਕਰ ਤੁਹਾਡੀ ਉਮਰ ਪਚੱਤਰ ਸਾਲ ਤੋਂ ਪਚਾਸੀ ਸਾਲ ਦੇ ਵਿਚਕਾਰ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਨੂੰ ਜੋ ਕਿਸ਼ਤਾਂ ਹਨ ਉਹ ਬਾਰਾਂ ਮਿਲਣੀਆਂ ਹਨ, ਜੋ ਕਿ ਕੁੱਲ ਏਰੀਅਰ ਬਣੇਗਾ ਛਿਆਹਠ ਮਹੀਨੇ ਦਾ, ਤਾਂ ਉਸ ਨੂੰ ਜਿਹੜਾ ਹੈ ਬਾਰਾਂ ਦੇ ਨਾਲ ਵੰਡ ਕੀਤੀ ਜਾਵੇਗੀ, ਜੋ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋ ਚੁੱਕੀ ਹੈ ਅਤੇ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇਸ ਦੀ ਲਾਸਟ ਜਿਹੜੀ ਹੈ ਕਿਸ਼ਤ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਵੇਗੀ। ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਜੇ ਹਜੇ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕਿਸ਼ਤ ਨਹੀਂ ਆਈ ਹੈ ਤਾਂ ਜਲਦ ਹੀ ਸੀ ਪੀ ਸੀ ਪੰਚਕੂਲਾ ਦੇ ਵੱਲੋਂ ਤੁਹਾਡੇ ਜੋ ਕਿਸ਼ਤ ਹੈ ਤੁਹਾਨੂੰ ਜਾਰੀ ਕਰ ਦਿੱਤੀ ਜਾਵੇਗੀ। ਸੋ ਪਚੱਤਰ ਸਾਲ ਤੋਂ ਨੀਚੇ ਦੇ ਏਜ ਰੱਖਦੇ ਹੋ ਤਾਂ ਤੁਹਾਨੂੰ ਜੋ ਏਰੀਅਰ ਹੈ ਬਿਆਲੀ ਮਹੀਨਿਆਂ ਦੇ ਵਿੱਚ ਹੀ ਮਿਲੇਗਾ। ਜਿਸ ਤਰ੍ਹਾਂ ਕਿ ਛਿਆਹਠ ਮਹੀਨੇ ਦਾ ਜੋ ਏਰੀਅਰ ਹੈ, ਸਭ ਤੋਂ ਪਹਿਲਾਂ ਜੋ ਪੰਦਰਾਂ ਕਿਸ਼ਤਾਂ ਹਨ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਇਕੱਤੀ ਬਾਰਾਂ ਦੋ ਹਜ਼ਾਰ ਸਤਾਰਾਂ ਤੱਕ, ਇਹ ਟੋਟਲ ਚੌਵੀ ਬਣਦੀਆਂ ਹਨ। ਇਹ ਚੌਵੀ ਮਹੀਨਿਆਂ ਦਾ ਜਿੰਨਾ ਏਰੀਅਰ ਬਣੇਗਾ, ਪੰਦਰਾਂ ਕਿਸ਼ਤਾਂ ਬਣਾ ਕੇ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜੂਨ ਦੋ ਹਜ਼ਾਰ ਛੱਬੀ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇਗਾ। ਸੋ ਦੋਸਤੋ, ਉਸ ਤੋਂ ਬਾਅਦ ਇੱਕ ਇੱਕ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਬਾਰਾਂ ਉੱਨੀ ਤੱਕ ਜੋ ਤੁਹਾਡਾ ਚੌਵੀ ਮਹੀਨਿਆਂ ਦਾ ਏਰੀਅਰ ਹੈ ਉਹ ਬਾਰਾਂ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਡਿਵਾਈਡ ਕਰਕੇ ਜੁਲਾਈ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤਾ ਜਾਵੇਗਾ ਅਤੇ ਦਸੰਬਰ ਦੋ ਹਜ਼ਾਰ ਸਤਾਰਾਂ ਤੱਕ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇਗਾ। ਉਸ ਤੋਂ ਬਾਅਦ ਜੋ ਜਿਹੜਾ ਹੈ ਬਚਦਾ ਪੀਰੀਅਡ ਹੈ ਇੱਕ ਇੱਕ ਵੀਹ ਤੋਂ ਤੀਹ ਛੇ ਇੱਕੀ ਤੱਕ, ਇਹ ਕੁੱਲ ਅਠਾਰਾਂ ਮਹੀਨਿਆਂ ਦਾ ਬਣਦੇ ਹਨ। ਇਹਨਾਂ ਅਠਾਰਾਂ ਮਹੀਨਿਆਂ ਦੇ ਏਰੀਅਰ ਨੂੰ ਨੌ ਕਿਸ਼ਤਾਂ ਦੇ ਨਾਲ ਵੰਡਿਆ ਜਾਵੇਗਾ ਤੇ ਜੋ ਕਿ ਜਨਵਰੀ ਦੋ ਹਜ਼ਾਰ ਅਠਾਈ ਦੇ ਵਿੱਚ ਸ਼ੁਰੂ ਹੋਵੇਗਾ ਤੇ ਸਤੰਬਰ ਦੋ ਹਜ਼ਾਰ ਅਠਾਈ ਦੇ ਵਿੱਚ ਇਸ ਦੀ ਲਾਸਟ ਕਿਸ਼ਤ ਜੋ ਹੈ ਪੈਨਸ਼ਨਰਸ ਨੂੰ ਜਾਂ ਫੈਮਿਲੀ ਪੈਨਸ਼ਨਰਸ ਨੂੰ ਮਿਲੇਗੀ। ਤਾਂ ਹੁਣ ਆਪਾਂ ਦੇਖਾਂਗੇ ਕਿ ਕਿਹੜੀਆਂ-ਕਿਹੜੀਆਂ ਕੰਡੀਸ਼ਨਸ ਹਨ ਜਿਸ ਦੇ ਵਿੱਚ ਫੈਮਿਲੀ ਪੈਨਸ਼ਨ ਨੂੰ ਜੋ ਏਰੀਅਰ ਹੈ ਉਹ ਮਿਲੇਗਾ। ਸਭ ਤੋਂ ਪਹਿਲੀ ਕੰਡੀਸ਼ਨਰ ਜਿਸ ਦੇ ਵਿੱਚ ਜੋ ਪੈਨਸ਼ਨਰ ਹੈ ਉਹਨਾਂ ਦੀ ਡੈਥ ਇੱਕ ਇੱਕ ਸੋਲਾਂ ਤੋਂ ਪਹਿਲਾਂ ਹੋ ਚੁੱਕੀ ਹੈ।
ਇਹ ਅਸੀਂ ਕਿਉਂ ਦੱਸ ਰਹੇ ਹਾਂ? ਕਿਉਂਕਿ ਜੋ ਏਰੀਅਰ ਮਿਲਣਾ ਹੈ, ਉਹ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਮਿਲਣਾ ਹੈ। ਤਾਂ ਜੇਕਰ ਪੈਨਸ਼ਨਰ ਦੀ ਡੈਥ ਪੇ ਕਮਿਸ਼ਨ ਦੇ ਲੱਗਣ ਤੋਂ ਪਹਿਲਾਂ ਹੀ ਹੋ ਚੁੱਕੀ ਹੈ, ਤਾਂ ਉਸ ਟਾਈਮ ਪੈਨਸ਼ਨ ਜਿਹੜੀ ਹੈ ਪੈਨਸ਼ਨ ਬੰਦ ਹੋ ਗਈ ਸੀ, ਤਾਂ ਤੁਹਾਡੀ ਜੋ ਬੇਸਿਕ ਫੈਮਿਲੀ ਪੈਨਸ਼ਨ ਹੈ, ਕਿਉਂਕਿ ਜਦੋਂ ਪੈਨਸ਼ਨ ਕੇਸ ਅਪਰੂਵਲ ਹੁੰਦਾ ਹੈ ਤਾਂ ਉਸ ਦੇ ਵਿੱਚ ਬੇਸਿਕ ਪੈਨਸ਼ਨ ਅਪਰੂਵਲ ਜਿਹੜੀ ਹੈ ਹੁੰਦੀ ਹੈ, ਤਾਂ ਜੋ ਬੇਸਿਕ ਫੈਮਿਲੀ ਪੈਨਸ਼ਨ ਹੈ ਉਹ ਅਪਰੂਵ ਕੀਤੀ ਜਾਂਦੀ ਹੈ। ਤਾਂ ਪੈਨਸ਼ਨਰ ਦੀ ਡੈਥ ਤੋਂ ਬਾਅਦ ਫੈਮਿਲੀ ਪੈਨਸ਼ਨ ਨੂੰ ਬੇਸਿਕ ਪੈਂਸ ਫੈਮਿਲੀ ਪੈਨਸ਼ਨ ਦੀ ਦੇ ਉਮਰ ਜੋ ਹੈ ਉਹ ਪੈਨਸ਼ਨ ਮਿਲਦੀ ਹੈ। ਤਾਂ ਇਸ ਵਿੱਚ ਅਗਰ ਡੈਥ ਇੱਕ ਇੱਕ ਸੋਲਾਂ ਤੋਂ ਪਹਿਲਾਂ ਹੋ ਗਈ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਫੈਮਿਲੀ ਪੈਨਸ਼ਨ ਨੂੰ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜੋ ਏਰੀਅਰ ਹੈ, ਉਹਨਾਂ ਦੀ ਬੇਸਿਕ ਫੈਮਿਲੀ ਪੈਨਸ਼ਨ ਦੇ ਅਲਾਉਂਸ ਉੱਪਰ ਮਿਲੇਗਾ। ਤਾਂ ਉਹੀ ਕੰਡੀਸ਼ਨ, ਜੇ ਤੁਸੀਂ ਪਚਾਸੀ ਸਾਲ ਜਾਂ ਇਸ ਤੋਂ ਉੱਪਰ ਹੋ ਤਾਂ ਤੁਹਾਨੂੰ ਦੋ ਕਿਸ਼ਤਾਂ ਮਿਲਣਗੀਆਂ, ਜੋ ਕਿ ਫਰਵਰੀ ਦੋ ਹਜ਼ਾਰ ਫਰਵਰੀ ਪੱਚੀ ਦੇ ਮਾਰਚ ਪੱਚੀ ਦੇ ਵਿੱਚ ਸ਼ੁਰੂ। ਜੇਕਰ ਤੁਹਾਡੀ ਏਜ ਪਚੱਤਰ ਸਾਲ ਦੀ ਹੈ ਜਾਂ ਪਚਾਸੀ ਸਾਲ ਨੀਚੇ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਬਾਰਾਂ ਕਿਸ਼ਤਾਂ, ਜੋ ਅਸੀਂ ਤੁਹਾਨੂੰ ਪਹਿਲੀ ਸਲਾਈਡ ਦੇ ਵਿੱਚ ਦਿਖਾ ਚੁੱਕੇ ਹਾਂ, ਪਹਿਲਾਂ ਦੱਸ ਚੁੱਕੇ ਹਾਂ। ਜੇ ਤੁਸੀਂ ਪਚੱਤਰ ਸਾਲ ਤੋਂ ਲੈਸ ਹੋ ਤਾਂ ਤੁਹਾਨੂੰ ਪੰਦਰਾਂ ਕਿਸ਼ਤਾਂ, ਅਠਾਰਾਂ ਕਿਸ਼ਤਾਂ ਤੇ ਨੌ ਕਿਸ਼ਤਾਂ ਦੇ ਵਿੱਚ ਏਰੀਅਰ ਦੀ ਅਦਾਇਗੀ ਹੋ ਜਾਵੇਗੀ। ਜੇਕਰ ਹਜੇ ਤੱਕ ਦੀ ਜਿਹੜੀ ਏਰੀਅਰ ਦੀ ਅਦਾਇਗੀ ਸਟਾਰਟ ਨਹੀਂ ਹੋਈ ਹੈ, ਤਾਂ ਕੁਝ ਦੇਰ ਉਡੀਕ ਕਰੋ। ਸੀਪੀਸੀ ਪੰਚਕੂਲਾ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਜਲਦੀ ਹੀ ਫੈਮਿਲੀ ਪੈਨਸ਼ਨ ਤੇ ਪੈਨਸ਼ਨ ਦੀ ਜੋ ਅਦਾਇਗੀ ਹੈ ਉਹ ਕਰ ਦਿੱਤੀ ਜਾਵੇਗੀ। ਜੋ ਦੂਸਰੀ ਕੰਡੀਸ਼ਨ ਹੈ, ਉਸ ਕੰਡੀਸ਼ਨ ਦੇ ਵਿੱਚ ਅਸੀਂ ਦੇਖਿਆ ਹੈ ਕਿ ਅਗਰ ਜੋ ਪੈਨਸ਼ਨਰ ਹੈ ਉਹਨਾਂ ਦੀ ਮੌਤ ਤੀਹ ਛੇ ਦੋ ਹਜ਼ਾਰ ਇੱਕੀ ਤੋਂ ਬਾਅਦ ਹੋਈ ਹੈ, ਮਤਲਬ ਕਿ ਜੋ ਪੈਨਸ਼ਨਰ ਹੈ ਉਹ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਆਪਣੀ ਪੈਨਸ਼ਨ ਲੈਂਦੇ ਹਨ, ਲੈ ਰਹੇ ਹਨ, ਤਾਂ ਇਸ ਕੰਡੀਸ਼ਨ ਦੇ ਵਿੱਚ ਫੈਮਿਲੀ ਪੈਨਸ਼ਨ ਨੂੰ ਜੋ ਪੈਨਸ਼ਨ ਦਾ ਏਰੀਅਰ ਹੈ, ਜੋ ਬੇਸਿਕ ਪੈਨਸ਼ਨ ਤੇ ਮਿਲਣਾ ਹੈ, ਕਿਉਂਕਿ ਜੋ ਏਰੀਅਰ ਦਾ ਟਾਈਮ ਹੈ ਉਸ ਟਾਈਮ ਪੈਨਸ਼ਨਰ ਨੂੰ ਜਿਉਂਦੇ ਸੀ, ਤਾਂ ਉਹਨਾਂ ਨੂੰ ਜੋ ਉਹਨਾਂ ਦੀ ਬੇਸਿਕ ਪੈਨਸ਼ਨ ਸੀ ਉਸ ਉੱਪਰ ਸਾਰਾ ਏਰੀਅਰ ਮਿਲੇਗਾ। ਤਾਂ ਇਸ ਦੇ ਵਿੱਚ ਵੀ ਬਹੁਤ ਹੀ ਕੰਡੀਸ਼ਨਲ ਹਨ। ਫੈਮਿਲੀ ਪੈਨਸ਼ਨ ਦੀ ਏਜ ਅਗਰ ਪਚਾਸੀ ਸਾਲ ਹੈ ਤਾਂ ਦੋ ਕਿਸ਼ਤਾਂ ਦੇ ਵਿੱਚ ਪਚੱਤਰ ਵਿਚਕਾਰ ਪਚਾਸੀ ਹੈ, ਬਾਰਾਂ ਕਿਸ਼ਤਾਂ ਦੇ ਵਿੱਚ ਜੇਕਰ ਪਚੱਤਰ ਸਾਲ ਤੋਂ ਨੀਚੇ ਹੈ ਤਾਂ ਪੰਦਰਾਂ, ਅਠਾਰਾਂ ਤੇ ਨੌ ਕਿਸ਼ਤਾਂ ਦੇ ਵਿੱਚ ਇਸ ਦੀ ਅਦਾਇਗੀ ਕੀਤੀ ਜਾਵੇਗੀ। ਹੁਣ ਥਰਡ ਕੰਡੀਸ਼ਨ ਜਿਹੜੀ ਹੈ ਅਗਲੀ, ਜੋ ਕਿ ਪੈਨਸ਼ਨਰ ਦੀ ਡੈਥ ਹੈ, ਉਹ ਇੱਕ ਇੱਕ ਸੋਲਾਂ ਤੇ ਤੀਹ ਛੇ ਇੱਕੀ ਤੱਕ ਜੋ ਏਰੀਅਰ ਦਾ ਟਾਈਮ ਹੈ ਉਸ ਦੇ ਵਿੱਚ ਇਨ ਜਿਹੜੀ ਵਿਚਕਾਰ ਹੋ ਗਈ ਹੈ, ਔਰ ਅਸੀਂ ਮੰਨਦੇ ਹਾਂ ਕਿ ਜਿਹੜਾ ਪੈਨਸ਼ਨ ਦੀ ਡੈਥ ਹੋਈ ਹੈ ਤੇਈ ਦਸ ਦੋ ਹਜ਼ਾਰ ਅਠਾਰਾਂ, ਤਾਂ ਇੱਕ ਇੱਕ ਸੋਲਾਂ ਤੇ ਜਦੋਂ ਪੈਨਸ਼ਨ ਨੂੰ ਜਿਉਂਦੇ ਸੀਗੇ ਤੇਈ ਦਸ ਅਠਾਰਾਂ ਤੱਕ, ਜਿਸ ਤਰ੍ਹਾਂ ਇਸ ਦੇ ਵਿੱਚ ਐਗਜ਼ਾਮਪਲ ਲਿਆ ਹੈ, ਇੱਥੇ ਪੈਨਸ਼ਨਰਸ ਨੇ ਪੈਨਸ਼ਨ ਪ੍ਰਾਪਤ ਕੀਤੀ ਹੈ। ਚੌਵੀ ਦਸ ਅਠਾਰਾਂ ਤੋਂ ਫੈਮਿਲੀ ਪੈਨਸ਼ਨ ਸਟਾਰਟ ਹੋ ਗਈ ਹੈ, ਤਾਂ ਜੋ ਚੌਵੀ ਦਸ ਅਠਾਰਾਂ ਤੋਂ ਤੀਹ ਛੇ ਇੱਕੀ ਤੱਕ ਦਾ ਏਰੀਅਰ ਹੈ ਉਹ ਬੇਸਿਕ ਫੈਮਿਲੀ ਪੈਨਸ਼ਨ ਤਾਂ ਤੇ ਮਿਲੇਗਾ, ਜੋ ਇੱਕ ਇੱਕ ਸੋਲਾਂ ਤੋਂ ਤੇਈ ਦਸ ਅਠਾਰਾਂ ਦਾ ਏਰੀਅਰ ਹੈ, ਕਿਉਂਕਿ ਪੈਨਸ਼ਨ ਉਸ ਟਾਈਮ ਜਿਉਂਦੇ ਸੀ, ਤਾਂ ਉਹ ਬੇਸਿਕ ਪੈਨਸ਼ਨ ਦੇ ਉੱਪਰ ਏਰੀਅਰ ਮਿਲੇਗਾ। ਹੁਣ ਜੋ ਫੈਮਿਲੀ ਪੈਨਸ਼ਨ ਹੈ, ਉਹੀ ਕੰਡੀਸ਼ਨ ਦੇਖੀ ਜਾਵੇਗੀ ਕਿ ਜੇਕਰ ਪਚਾਸੀ ਸਾਲ ਤੋਂ ਉੱਪਰ ਹੈ ਤਾਂ ਦੋ ਕਿਸ਼ਤਾਂ ਦੇ ਵਿੱਚ ਏਰ ਇਸ ਦੀ ਏਰੀਅਰ ਦੀ ਵੰਡ ਕੀਤੀ ਜਾਵੇਗੀ। ਜੇਕਰ ਫੈਮਿਲੀ ਪੈਨਸ਼ਨ ਪਚਾਸੀ ਸਾਲ ਦੀ ਇਸ ਤੋਂ ਉੱਪਰ ਹੈ।
ਤਾਂ ਉਸ ਕੰਡੀਸ਼ਨ ਦੇ ਵਿੱਚ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ ਕੁੱਲ ਏਰੀਅਰ ਦੋ ਕਿਸ਼ਤਾਂ ਦੇ ਵਿੱਚ ਵੰਡ ਦਿੱਤਾ ਜਾਵੇਗਾ। ਹੁਣ ਜੇਕਰ ਪਚੱਤਰ ਤੋਂ ਪਚਾਸੀ ਸਾਲ ਦੇ ਵਿੱਚ ਹੈ ਤਾਂ ਜੋ ਏਰੀਅਰ ਹੈ ਉਹ ਬਾਰਾਂ ਕਿਸ਼ਤਾਂ ਦੇ ਵਿੱਚ ਵੰਡ ਦਿੱਤਾ ਜਾਊਗਾ। ਪਰੰਤੂ ਜੇਕਰ ਫੈਮਿਲੀ ਪੈਨਸ਼ਨ ਪਚੱਤਰ ਸਾਲ ਤੋਂ ਨੀਚੇ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਜੋ ਏਰੀਅਰ ਮਿਲੇਗਾ, ਇੱਕ ਇੱਕ ਸੋਲਾਂ ਤੋਂ ਲੈ ਕੇ ਇਕੱਤੀ ਬਾਰਾਂ ਸਤਾਰਾਂ ਤੱਕ ਦਾ ਏਰੀਅਰ ਹੈ, ਜੋ ਪੈਨਸ਼ਨ ਦਾ ਏਰੀਅਰ ਹੈ, ਉਹ ਤੁਹਾਨੂੰ ਪੰਦਰਾਂ ਕਿਸ਼ਤਾਂ ਦੇ ਵਿੱਚ ਮਿਲੇਗਾ, ਜੋ ਕਿ ਅਪ੍ਰੈਲ ਪੱਚੀ ਜੂਨ ਤੋਂ ਛੱਬੀ ਤੱਕ ਮਿਲੇਗਾ। ਉਸ ਤੋਂ ਬਾਅਦ ਇੱਕ ਇੱਕ ਅਠਾਰਾਂ ਤੋਂ ਲੈ ਕੇ ਤੇਈ ਦਸ ਅਠਾਰਾਂ ਤੱਕ ਦਾ ਜੋ ਏਰੀਅਰ ਹੈ, ਉਸ ਨੂੰ ਜੋ ਵੰਡਿਆ ਜਾਵੇਗਾ ਉਹ ਅਠਾਰਾਂ ਕਿਸ਼ਤਾਂ ਦੇ ਵਿੱਚ ਵੰਡਿਆ ਜਾਵੇਗਾ। ਚੌਵੀ ਦਸ ਅਠਾਰਾਂ ਤੋਂ ਇਕੱਤੀ ਬਾਰਾਂ ਉੱਨੀ ਤੱਕ ਦਾ ਜੋ ਏਰੀਅਰ ਹੈ, ਉਸ ਨੂੰ ਵੀ ਅਠਾਰਾਂ ਕਿਸ਼ਤਾਂ ਦੇ ਵਿੱਚ ਵੰਡਿਆ ਜਾਵੇਗਾ। ਉਸ ਤੋਂ ਬਾਅਦ 'ਚ ਬਚਦਾ ਹੈ ਜੋ ਇੱਕ ਇੱਕ ਵੀਹ ਤੋਂ ਤੀਹ ਛੇ ਇੱਕੀ ਤੱਕ ਦਾ ਏਰੀਅਰ, ਉਹ ਨੌ ਕਿਸ਼ਤਾਂ ਦੇ ਵਿੱਚ ਉਸ ਦੀ ਅਦਾਇਗੀ ਕੀਤੀ ਜਾਵੇਗੀ, ਜੋ ਕਿ ਜਨਵਰੀ ਦੋ ਹਜ਼ਾਰ ਅਠਾਈ ਦੇ ਵਿੱਚ ਸ਼ੁਰੂ ਹੋਵੇਗਾ ਤੇ ਸਤੰਬਰ ਦੋ ਹਜ਼ਾਰ ਅਠਾਈ ਦੇ ਵਿੱਚ ਜਿਹੜਾ ਹੈ ਲਾਸਟ ਕਿਸ਼ਤ ਜਿਹੜੀ ਹੈ ਉਹ ਅਦਾ ਕੀਤੀ ਜਾਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।